Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਜਿਸ ਖਿਡਾਰੀ ਦੇ ਜੱਫੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਸ ਖਿਡਾਰੀ ਦਾ ਨਾਮ ਹੈ Nikka Akhara। ਦੋਸਤੋ, ਨਿੱਕੇ ਨੂੰ ਪੱਪੂ ਚੂੜ ਚੱਕੀ ਦਾ ਦੂਸਰਾ ਰੂਪ ਕਿਹਾ ਜਾਂਦਾ ਹੈ। ਇਸ ਖਿਡਾਰੀ ਨੇ ਕਿਸ ਕਿਸ ਖਿਡਾਰੀ ਨੂੰ ਕਿਵੇਂ ਕਿਵੇਂ ਜੱਫੇ ਲਗਾਏ ਨੇ, ਇਹ ਪੰਜੇ ਜੱਫੇ ਇੰਜੋਏ ਕਰੋ।
ਉਹਨਾਂ ਵੱਲੋਂ ਗੋਲਡ ਮੈਡਲ ਦੇ ਨਾਲ ਵੱਡੇ ਮਾਣ ਦਿੱਤੇ ਜਾਣੇ ਆ। ਬਹੁਤ ਬਹੁਤ ਧੰਨਵਾਦ kabaddi ਦੀ ਪੂਰੀ ਪ੍ਰਬੰਧਕ ਕਮੇਟੀ ਦਾ।
ਲਓ abhi Jodhan ਪਿੰਡ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ। ਉਧਰ ਇੱਕ ਪਾਸੇ ਖਾੜੇ ਵਾਲਾ ਨਿੱਕਾ ਹੈ, ਦੂਸਰੀ ਕੰਨੀ ਤੇ ਕਹਿੰਦੇ ਨੌਜਵਾਨ ਹਿੰਦਾ ਮਲਕ ਦੀ ਧਰਤੀ ਦਾ ਹਰਜੀਤ ਐਂਡ ਤਲਵਾਰ kabaddi ਕਲੱਬ ਜਗਰਾਉਂ ਦੀ ਟੀਮ ਦੀ ਗੱਲ ਹੈ ਮੇਰੇ ਵੀਰੋ ਕਿ ਚੇਤਾ ਹੈ ਖਿਡਾਰੀ ਫੂਲ ਦੇ ਭਰਾਵਾਂ ਦਾ ਹਰਦੀਪ ਫੁੱਲੋਂ ਮਾਣ ਕਰਦੇ ਇਸ ਨੌਜਵਾਨ ਤੇ ਮੇਰੇ ਵੀਰੋ। ਇਸ ਵੇਲੇ ਖਾੜੇ ਵਾਲਾ ਨਿੱਕਾ ਅਮਰੀਕ ਸਿੰਘ ਦਾ ਪਿੰਡੂ ਬਹੁਤ ਤਕੜਾ ਜੱਫਾ ਲੱਗ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ। ਰਸ਼ੀਦ
ਜੀ ਬੇਨਤੀ ਹੈ, ਜਿਹੜੇ ਵੀ ਕਮੈਂਟਰੀ ਬਾਕਸ ਦੇ ਵਿੱਚ ਦਰਸ਼ਕ ਖੜੇ ਨੇ, ਕਲੱਬ ਦੇ ਵੱਲੋਂ ਬੇਨਤੀ ਹੈ ਕਿ ਕਿਰਪਾ ਕਰਕੇ ਕਮੈਂਟਰੀ ਬਾਕਸ ਜਿਹੜਾ ਖਾਲੀ ਕਰ ਦਿਓ।
ਹਮੀਦੀ ਦਾ ਕਾਲਾ ਦਵਿੰਦਰ ਸਿੰਘ ਕਾਲਾ ਮੇਰੇ ਵੀਰੋ, ਬਰਨਾਲਾ ਜ਼ਿਲ੍ਹਾ ਹੈ।
ਧੰਨਵਾਦ।
ਇਸ ਵੇਲੇ ਵੇਖਦਾ ਵੀ ਇੰਗਲੈਂਡ ਦੀ ਕਮੈਂਟਰੀ kabaddi ਕਲੱਬ ਦੇ ਲਈ ਵੀ ਖੇਡਿਆ, ਪਰ ਖਾੜੇ ਵਾਲੇ ਨਿੱਕੇ ਦਾ ਨਾਂ ਕਹਿੰਦੇ ਦੁਨੀਆ ਦੇ ਸੁਪਰਸਟਾਰਾਂ ਦੇ ਵਿੱਚ ਆਉਂਦਾ, ਇੱਕ ਜ਼ੋਰ ਨਾਲ ਜੱਫਾ ਲਾਉਣ ਦੀ ਸਮਰੱਥਾ ਰੱਖਦਾ। ਪਰ ਉਧਰ ਸਿੱਧਵਾਂ ਵਾਲਾ ਚੈਨਾ ਵੀ ਖੁਸ਼ ਹੈ ਕਿ ਮੇਰੀ ਟੀਮ ਦੇ ਇਸ ਖਿਡਾਰੀ ਨੇ ਲਾ ਤਗੜਾ ਜੱਫਾ ਮੇਰੇ ਵੀਰੋ, ਇੱਕ ਪੁਆਇੰਟ ਦਾ ਹੋਰ ਜਿਹੜਾ ਵਾਧਾ ਕਰ ਦਿੱਤਾ ਹੈ।
ਵਾਧਾ ਹੋਇਆ ਖੇਡ ਮੈਦਾਨ ਦੇ ਅੰਦਰ ਕਿ ਸਾਰੇ ਭਿੰਦਰੋਂ ਦੇ ਬੇਲੀ ਜੁੱਟ ਯਾਰ ਵੀ ਇੱਕ ਦੂਜੇ ਨਾਲ ਰੱਖਦੇ ਪਿਆਰ ਵੀ, ਪਿੰਡ ਘੋਲੀਏ ਦੀ ਵੱਖਰੀ ਏ ਟੌਰ ਮਿੱਤਰੋ, ਹੈ ਨੀ ਰੰਗਲੇ ਪੰਜਾਬ ਜਿਹਾ ਹੋਰ ਮਿੱਤਰੋ। ਲਓ ਰੰਗਲੇ ਪੰਜਾਬ ਦੀ ਗੱਲ, ਲਓ ਖਾੜੇ ਵਾਲਾ ਨਿੱਕਾ ਇਸ ਸਮੇਂ ਨੌਜਵਾਨ ਦੇਖਦੇ ਵੀ ਲੱਗਣ ਦੀ ਪੂਰੀ ਕਰਦਾ ਹੋਇਆ ਕੋਸ਼ਿਸ਼। ਲਓ ਦੇਖਦੇ ਵੀ ਕਹਿੰਦੇ ਵੀ ਨੌਜਵਾਨ ਰਾਮੂ ਵਾਲੀਏ ਜਗਦੇਵ ਵਰਗੇ ਮਾਣ ਕਰਦੇ ਲਓ ਇਸ ਖਿਡਾਰੀ ਤੇ। ਆਹ ਦੇਖੋ ਇਸ ਸਮੇਂ ਖਾੜੇ ਵਾਲਾ ਨਿੱਕਾ ਮੇਲਾ ਲੱਗਣ ਵਾਲੀ ਗੱਲ।
ਵਾਲੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਇਧਰ ਖਾੜੇ ਵਾਲਾ ਨਿੱਕਾ, ਖਾੜੇ ਵਾਲਾ ਨਿੱਕਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਿ ਮੇਰਾ ਪੁੱਤ ਬਣੇ ਕੌਡੀ ਦਾ ਸਟਾਰ, ਦੇਸੀ ਸੁਪਨਾ ਖਾੜੇ ਵਾਲੇ ਸਾਧੂ ਸਿੰਘ ਬਾਪ ਦਾ, ਹੋਈ ਮਾਲਕ ਦੀ ਮਿਹਰ ਪੁੱਤ ਬਣਿਆ, ਅੱਜ ਸਿਰਾ ਜਾਫਦਾ ਕੈਨੇਡਾ ਦੇ ਮੈਦਾਨਾਂ ਵਿੱਚ ਚੱਲਿਆ, ਇਹਦੇ ਨਾਮ ਦਾ ਸਿੱਕਾ ਜਾਫੀ ਚਰਚਾ ਪੂਰੀ ਦੇ ਵਿੱਚ ਆ ਗਿਆ। ਲੋਕੋ ਖਾੜੇ ਦਾ ਨਿੱਕਾ ਜਾਫੀ ਚਰਚਾ ਪੂਰੀ ਦੇ ਵਿੱਚ ਆ ਗਿਆ, ਲੋਕੋ ਖਾੜੇ ਦਾ ਨਿੱਕਾ। ਜੱਗੀ ਕੈਲਗਰੀ ਸ਼ੀਰੇ।
ਆਸਟ੍ਰੇਲੀਆ ਵੱਲੋਂ ਗਿਆਰਾਂ ਸੌ ਦੇ ਮਾਨ ਸਨਮਾਨ ਹੈ। ਜੇ ਤਾਂ ਜੱਫਾ ਤਕੜਾ ਲੱਗਿਆ, ਤਾੜੀ ਮਾਰੋ ਯਾਰ, ਪਤਾ ਲੱਗ ਜੇ ਵੀ ਢੀਲੇ ਕਿਆ ਹੋ ਰਿਹਾ ਤੇ ਦੁਨੀਆ ਸਵਾਦ ਲੈ ਰਹੀ ਹੈ ਇੱਕ ਇੱਕ kabaddi ਦਾ ਇੱਕ ਇੱਕ।
ਦੋਸਤੋ, ਨਿੱਕੇ ਅਖਾੜੇ ਦੇ ਤੁਸੀਂ ਚਾਰ ਜੱਫੇ ਦੇਖ ਚੁੱਕੇ ਹੋ, ਇੱਕ ਜੱਫਾ ਅਜੇ ਬਾਕੀ ਹੈ। ਤੁਹਾਨੂੰ ਰਿਕੁਐਸਟ ਹੈ ਕਿ ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਨਾਲ ਹੀ ਅਗਰ ਤੁਸੀਂ ਮੋਬਾਈਲ ਐਪ ਕਬੱਡੀ ਤਿੰਨ ਸੌ ਪੈਂਹਠ ਦੀ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਇੰਸਟਾਲ ਕਰ ਸਕਦੇ ਹੋ। ਇੰਜੋਏ ਕਰੋ ਕਿ ਨਿੱਕਾ ਅਖਾੜਾ ਕਿਸ ਖਿਡਾਰੀ ਨੂੰ ਕਿਵੇਂ ਰੋਕਦਾ।
ਔਰ ਦੂਸਰੇ ਪਰਸ world kabaddi cup ਦੇ ਵਿੱਚ ਵੀ ਬਹੁਤ ਵਧੀਆ ਜਾਫੀਆਂ ਦੇ ਤੌਰ ਤੇ ਨਾਮ ਇਸ ਖਿਡਾਰੀ ਦਾ, ਸੋ ਸਭ ਤੋਂ ਵੱਧ ਜੱਫੇ ਏਕਮ ਦੇ। ਗੁਰਜੀਤ ਤੂਤਾਂ ਵਾਲਾ ਮੈਦਾਨ ਦੇ ਵਿੱਚ kabaddi ਪਾਉਂਦਾ ਹੋਇਆ, ਪਈ ਹੋਈ kabaddi ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ। ਲਓ kabaddi ਦਾ ਪ੍ਰੀਤ ਹੈ ਅਖਾੜੇ ਵਾਲਾ ਨਿੱਕਾ। ਲਓ ਸ਼ਾਨ ਦਾ ਸ਼ਾਨ ਦੇ ਨਾਲ ਮੁਕਾਬਲਾ ਹੁੰਦਾ ਹੋਇਆ। ਮੈਦਾਨ ਦੇ ਵਿੱਚ ਵੱਜੀਆਂ ਹੋਈਆਂ ਤਾੜੀਆਂ, ਬੱਲੇ ਬੱਲੇ ਹੋਈ ਪਈ। ਨਹੀਂ ਰੀਸਾਂ ਰੱਖਦਾ ਧੌਣ ਤੇ ਹੱਥ, ਖਾਂਦੇ ਦੂਰ ਹੁੰਦੇ ਜਾ ਰਹੇ ਨੇ। ਲਓ ਸਮਾਂ ਬੀਤਦਾ ਜਾ ਰਿਹਾ, ਭੱਜ ਤੋਰ ਨਹੀਂ ਹੈ ਤੇਰੇ ਮਗਰ ਬੰਦੂਕਾਂ ਵਾਲੇ, ਤੇਰੇ ਮਗਰ ਬੰਦੂਕਾਂ ਵਾਲੇ।
ਵਾਹ ਜੀ ਵਾਹ, ਇਹਨੂੰ ਕਹਿੰਦੇ ਆ kabaddi ਦੇ ਨਜ਼ਾਰੇ। ਹਰ ਇੱਕ ਜੱਫੇ ਤੇ ਬਲਜੀਤ ਸਿੰਘ ਰਿੱਕੀ ਰਾਮਪੁਰੇ ਵਾਲਾ ਆਖਦਾ ਵੀ ਮੈਂ ਪੰਜ ਸੌ ਰੁਪਏ ਦਾ ਮਾਨ ਸਨਮਾਨ ਦੇਵਾਂਗਾ। ਇੱਕ ਪਾਸੇ ਗੋਪੀ ਹੈ, ਫਰੰਦੀਪੁਰ ਦੀ ਧਰਤੀ ਹੈ, ਮਾਝੇ ਦਾ ਮਝੈਲ ਜੱਟ ਹੈ।
ਏ ਆਹ ਵੇਖੋ ਮੇਰੇ ਪੰਜਾਬੀ ਵੀਰੋ, ਆਇਆ ਸਵਾਦ kabaddi ਦਾ, ਆਇਆ ਸਵਾਦ kabaddi ਦਾ। ਸੰਦੀਪ ਨੰਗਲ ਅੰਬੀਆਂ ਦਾ ਗੂਗਲ ਖੜੀ ਹੈ।